ਪਰ ਮੈਂ ਬੇਟੇ ਦੀ ਕੋਈ ਪ੍ਰੋਬਲਮ ਸੀਗੀ, ਇਸ ਕਰਕੇ ਆਈ ਸੀ। ਪਰ ਮੇਰਾ ਬੇਟਾ ਹੁਣ ਬਿਲਕੁਲ ਠੀਕ ਹੈ। ਬਾਬਾ ਜੀ ਨੇ ਮੇਰੀ ਅਰਦਾਸ ਸੁਣੀ।
ਜਿਹੜਾ ਵੀ ਇੱਥੇ ਆਂਦਾ, ਉਹਦੀ ਹਰੇਕ ਮਨੋਕਾਮਨਾ ਪੂਰੀ ਹੁੰਦੀ ਹੈ। ਸਾਨੂੰ ਚਾਹੀਦਾ ਕਿ ਇੱਥੇ ਸਭ ਨੂੰ ਬਾਬਾ ਦੀਪ ਸਿੰਘ ਜੀ ਦੇ ਆਉਣਾ ਚਾਹੀਦਾ ਹੈ। ਜੇ ਕੋਈ ਬਿਮਾਰ ਹੈ ਜਾਂ ਕਿੱਦਾਂ ਵੀ ਹੈ, ਜਿਹੜੇ ਡਾਕਟਰਾਂ ਕੋਲੋਂ ਜਾ ਕੇ ਠੀਕ ਨਹੀਂ ਹੁੰਦੇ, ਇੱਥੇ ਆ ਕੇ ਪੰਜ ਚੁਪਹਿਰਿਆਂ ਦੇ ਵਿੱਚ ਹੀ ਉਹਨਾਂ ਨੂੰ ਫਰਕ ਪਤਾ ਲੱਗ ਜਾਂਦਾ ਹੈ, ਉਹ ਪ੍ਰੋਪਰ ਠੀਕ ਹੋ ਜਾਂਦੇ ਨੇ। ਮੇਰੀ ਫਰੈਂਡ ਸੀਗੀ, ਉਹ ਬਿਮਾਰ ਸੀਗੀ, ਉਹ ਠੀਕ ਨਹੀਂ ਹੋ ਰਹੀ ਸੀਗੀ, ਇੱਥੇ ਆਈ ਹੈ, ਪੰਜਵੇਂ ਚੁਪਹਿਰੇ 'ਚ ਹੀ ਉਹਦੀ ਰਿਪੋਰਟ ਹੈ ਜਿਹੜੀ ਕਿ ਉਹ ਨੋਰਮਲ ਆ ਗਈ ਹੈ। ਸਾਨੂੰ ਇੱਥੇ ਆਉਣਾ ਚਾਹੀਦਾ ਸਭ ਨੂੰ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਾਬਾ ਦੀਪ ਸਿੰਘ ਜੀ ਦੇ ਦਰ ਤੋਂ ਕੁਛ 3-4 ਮਹੀਨਿਆਂ ਤੋਂ ਆ ਰਹੇ ਹਾਂ, ਪਰ ਮੈਂ ਬੇਟੇ ਦੀ ਕੋਈ ਪ੍ਰੋਬਲਮ ਸੀਗੀ, ਉਸ ਕਰਕੇ ਆਈ ਸੀ। ਪਰ ਮੇਰਾ ਬੇਟਾ ਹੁਣ ਬਿਲਕੁਲ ਠੀਕ ਹੈ। ਬਾਬਾ ਜੀ ਨੇ ਮੇਰੀ ਅਰਦਾਸ ਸੁਣੀ। ਧੰਨ ਧੰਨ ਬਾਬਾ ਦੀਪ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਅੱਜ ਬਾਬਾ ਦੀਪ ਸਿੰਘ ਗੁਰਦੁਆਰੇ?
ਹਾਂਜੀ ਸਰ, ਮੈਂ ਇੱਥੇ ਬਾਬਾ ਦੀਪ ਸਿੰਘ ਜੀ ਗੁਰਦੁਆਰੇ ਆਪ ਵੀ ਆਉਂਦੀ ਹਾਂ, ਹੋਰਾਂ ਨੂੰ ਵੀ ਰੈਕਮੈਂਡ ਕਰਦੀ ਹਾਂ। ਜਿਹੜਾ ਵੀ ਇੱਥੇ ਆਂਦਾ, ਉਹਦੀ ਹਰੇਕ ਮਨੋਕਾਮਨਾ ਪੂਰੀ ਹੁੰਦੀ ਹੈ। ਸਾਨੂੰ ਚਾਹੀਦਾ ਕਿ ਇੱਥੇ ਸਭ ਨੂੰ ਬਾਬਾ ਦੀਪ ਸਿੰਘ ਜੀ ਦੇ ਆਉਣਾ ਚਾਹੀਦਾ ਹੈ। ਜੇ ਕੋਈ ਬਿਮਾਰ ਹੈ ਜਾਂ ਕਿੱਦਾਂ ਵੀ ਹੈ, ਜਿਹੜੇ ਡਾਕਟਰਾਂ ਕੋਲੋਂ ਜਾ ਕੇ ਠੀਕ ਨਹੀਂ ਹੁੰਦੇ, ਇੱਥੇ ਆ ਕੇ ਪੰਜ ਚੁਪਹਿਰਿਆਂ ਦੇ ਵਿੱਚ ਹੀ ਉਹਨਾਂ ਨੂੰ ਫਰਕ ਪਤਾ ਲੱਗ ਜਾਂਦਾ ਹੈ, ਉਹ ਪ੍ਰੋਪਰ ਠੀਕ ਹੋ ਜਾਂਦੇ ਨੇ। ਸਾਨੂੰ ਸਭ ਨੂੰ ਇੱਥੇ ਆਉਣਾ ਚਾਹੀਦਾ ਹੈ। ਚਾਹੇ ਆਪਣੇ ਘਰੇ ਕੋਈ ਆਪਣੇ ਘਰੇ ਗਰੀਬ ਹੈ, ਜਿੱਦਾਂ ਮਰਜ਼ੀ ਹੈ, ਜੇ ਇੱਥੇ ਆਉਣ ਲੱਗ ਜਾਵੇ ਤਾਂ ਉਹਦੇ ਘਰੇ ਗੱਡੀਆਂ, ਕਾਰਾਂ ਸਭ ਮਿਲਦਾ ਉਹਨੂੰ। ਤਾਂ ਮੈਨੂੰ ਖੁਦ ਨੂੰ ਮਤਲਬ ਮੇਰੀ ਫਰੈਂਡ ਸੀਗੀ, ਉਹ ਬਿਮਾਰ ਸੀਗੀ, ਉਹ ਠੀਕ ਨਹੀਂ ਹੋ ਰਹੀ ਸੀਗੀ, ਇੱਥੇ ਆਈ ਹੈ, ਪੰਜਵੇਂ ਚੁਪਹਿਰੇ 'ਚ ਹੀ ਉਹਦੀ ਰਿਪੋਰਟ ਹੈ ਜਿਹੜੀ ਕਿ ਉਹ ਨੋਰਮਲ ਆ ਗਈ ਹੈ। ਸਾਨੂੰ ਇੱਥੇ ਆਉਣਾ ਚਾਹੀਦਾ ਸਭ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਾਬਾ ਦੀਪ ਸਿੰਘ ਜੀ ਦੇ ਦਰ ਤੋਂ ਕੁਛ 3-4 ਮਹੀਨਿਆਂ ਤੋਂ ਆ ਰਹੇ ਹਾਂ, ਪਰ ਮੈਂ ਬੇਟੇ ਦੀ ਕੋਈ ਪ੍ਰੋਬਲਮ ਸੀਗੀ, ਉਸ ਕਰਕੇ ਆਈ ਸੀ। ਪਰ ਮੇਰਾ ਬੇਟਾ ਹੁਣ ਬਿਲਕੁਲ ਠੀਕ ਹੈ। ਬਾਬਾ ਜੀ ਨੇ ਮੇਰੀ ਅਰਦਾਸ ਸੁਣੀ। ਧੰਨ ਧੰਨ ਬਾਬਾ ਦੀਪ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਅੱਜ ਬਾਬਾ ਦੀਪ ਸਿੰਘ ਗੁਰਦੁਆਰੇ?
ਹਾਂਜੀ ਸਰ, ਮੈਂ ਇੱਥੇ ਬਾਬਾ ਦੀਪ ਸਿੰਘ ਜੀ ਗੁਰਦੁਆਰੇ ਆਪ ਵੀ ਆਉਂਦੀ ਹਾਂ, ਹੋਰਾਂ ਨੂੰ ਵੀ ਰੈਕਮੈਂਡ ਕਰਦੀ ਹਾਂ। ਜਿਹੜਾ ਵੀ ਇੱਥੇ ਆਂਦਾ, ਉਹਦੀ ਹਰੇਕ ਮਨੋਕਾਮਨਾ ਪੂਰੀ ਹੁੰਦੀ ਹੈ। ਸਾਨੂੰ ਚਾਹੀਦਾ ਕਿ ਇੱਥੇ ਸਭ ਨੂੰ ਬਾਬਾ ਦੀਪ ਸਿੰਘ ਜੀ ਦੇ ਆਉਣਾ ਚਾਹੀਦਾ ਹੈ। ਜੇ ਕੋਈ ਬਿਮਾਰ ਹੈ ਜਾਂ ਕਿੱਦਾਂ ਵੀ ਹੈ, ਜਿਹੜੇ ਡਾਕਟਰਾਂ ਕੋਲੋਂ ਜਾ ਕੇ ਠੀਕ ਨਹੀਂ ਹੁੰਦੇ, ਇੱਥੇ ਆ ਕੇ ਪੰਜ ਚੁਪਹਿਰਿਆਂ ਦੇ ਵਿੱਚ ਹੀ ਉਹਨਾਂ ਨੂੰ ਫਰਕ ਪਤਾ ਲੱਗ ਜਾਂਦਾ ਹੈ, ਉਹ ਪ੍ਰੋਪਰ ਠੀਕ ਹੋ ਜਾਂਦੇ ਨੇ। ਸਾਨੂੰ ਸਭ ਨੂੰ ਇੱਥੇ ਆਉਣਾ ਚਾਹੀਦਾ ਹੈ। ਚਾਹੇ ਆਪਣੇ ਘਰੇ ਕੋਈ ਆਪਣੇ ਘਰੇ ਗਰੀਬ ਹੈ, ਜਿੱਦਾਂ ਮਰਜ਼ੀ ਹੈ, ਜੇ ਇੱਥੇ ਆਉਣ ਲੱਗ ਜਾਵੇ ਤਾਂ ਉਹਦੇ ਘਰੇ ਗੱਡੀਆਂ, ਕਾਰਾਂ ਸਭ ਮਿਲਦਾ ਉਹਨੂੰ। ਤਾਂ ਮੈਨੂੰ ਖੁਦ ਨੂੰ ਮਤਲਬ ਮੇਰੀ ਫਰੈਂਡ ਸੀਗੀ, ਉਹ ਬਿਮਾਰ ਸੀਗੀ, ਉਹ ਠੀਕ ਨਹੀਂ ਹੋ ਰਹੀ ਸੀਗੀ, ਇੱਥੇ ਆਈ ਹੈ, ਪੰਜਵੇਂ ਚੁਪਹਿਰੇ 'ਚ ਹੀ ਉਹਦੀ ਰਿਪੋਰਟ ਹੈ ਜਿਹੜੀ ਕਿ ਉਹ ਨੋਰਮਲ ਆ ਗਈ ਹੈ। ਸਾਨੂੰ ਇੱਥੇ ਆਉਣਾ ਚਾਹੀਦਾ ਸਭ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਾਬਾ ਦੀਪ ਸਿੰਘ ਜੀ ਦੇ ਦਰ ਤੋਂ ਕੁਛ 3-4 ਮਹੀਨਿਆਂ ਤੋਂ ਆ ਰਹੇ ਹਾਂ, ਪਰ ਮੈਂ ਬੇਟੇ ਦੀ ਕੋਈ ਪ੍ਰੋਬਲਮ ਸੀਗੀ, ਉਸ ਕਰਕੇ ਆਈ ਸੀ। ਪਰ ਮੇਰਾ ਬੇਟਾ ਹੁਣ ਬਿਲਕੁਲ ਠੀਕ ਹੈ। ਬਾਬਾ ਜੀ ਨੇ ਮੇਰੀ ਅਰਦਾਸ ਸੁਣੀ। ਧੰਨ ਧੰਨ ਬਾਬਾ ਦੀਪ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਅੱਜ ਬਾਬਾ ਦੀਪ ਸਿੰਘ ਗੁਰਦੁਆਰੇ?
ਹਾਂਜੀ ਸਰ, ਮੈਂ ਇੱਥੇ ਬਾਬਾ ਦੀਪ ਸਿੰਘ ਜੀ ਗੁਰਦੁਆਰੇ ਆਪ ਵੀ ਆਉਂਦੀ ਹਾਂ, ਹੋਰਾਂ ਨੂੰ ਵੀ ਰੈਕਮੈਂਡ ਕਰਦੀ ਹਾਂ। ਜਿਹੜਾ ਵੀ ਇੱਥੇ ਆਂਦਾ, ਉਹਦੀ ਹਰੇਕ ਮਨੋਕਾਮਨਾ ਪੂਰੀ ਹੁੰਦੀ ਹੈ। ਸਾਨੂੰ ਚਾਹੀਦਾ ਕਿ ਇੱਥੇ ਸਭ ਨੂੰ ਬਾਬਾ ਦੀਪ ਸਿੰਘ ਜੀ ਦੇ ਆਉਣਾ ਚਾਹੀਦਾ ਹੈ। ਜੇ ਕੋਈ ਬਿਮਾਰ ਹੈ ਜਾਂ ਕਿੱਦਾਂ ਵੀ ਹੈ, ਜਿਹੜੇ ਡਾਕਟਰਾਂ ਕੋਲੋਂ ਜਾ ਕੇ ਠੀਕ ਨਹੀਂ ਹੁੰਦੇ, ਇੱਥੇ ਆ ਕੇ ਪੰਜ ਚੁਪਹਿਰਿਆਂ ਦੇ ਵਿੱਚ ਹੀ ਉਹਨਾਂ ਨੂੰ ਫਰਕ ਪਤਾ ਲੱਗ ਜਾਂਦਾ ਹੈ, ਉਹ ਪ੍ਰੋਪਰ ਠੀਕ ਹੋ ਜਾਂਦੇ ਨੇ। ਸਾਨੂੰ ਸਭ ਨੂੰ ਇੱਥੇ ਆਉਣਾ ਚਾਹੀਦਾ ਹੈ। ਚਾਹੇ ਆਪਣੇ ਘਰੇ ਕੋਈ ਆਪਣੇ ਘਰੇ ਗਰੀਬ ਹੈ, ਜਿੱਦਾਂ ਮਰਜ਼ੀ ਹੈ, ਜੇ ਇੱਥੇ ਆਉਣ ਲੱਗ ਜਾਵੇ ਤਾਂ ਉਹਦੇ ਘਰੇ ਗੱਡੀਆਂ, ਕਾਰਾਂ ਸਭ ਮਿਲਦਾ ਉਹਨੂੰ। ਤਾਂ ਮੈਨੂੰ ਖੁਦ ਨੂੰ ਮਤਲਬ ਮੇਰੀ ਫਰੈਂਡ ਸੀਗੀ, ਉਹ ਬਿਮਾਰ ਸੀਗੀ, ਉਹ ਠੀਕ ਨਹੀਂ ਹੋ ਰਹੀ ਸੀਗੀ, ਇੱਥੇ ਆਈ ਹੈ, ਪੰਜਵੇਂ ਚੁਪਹਿਰੇ 'ਚ ਹੀ ਉਹਦੀ ਰਿਪੋਰਟ ਹੈ ਜਿਹੜੀ ਕਿ ਉਹ ਨੋਰਮਲ ਆ ਗਈ ਹੈ। ਸਾਨੂੰ ਇੱਥੇ ਆਉਣਾ ਚਾਹੀਦਾ ਸਭ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਾਬਾ ਦੀਪ ਸਿੰਘ ਜੀ ਦੇ ਦਰ ਤੋਂ ਕੁਛ 3-4 ਮਹੀਨਿਆਂ ਤੋਂ ਆ ਰਹੇ ਹਾਂ, ਪਰ ਮੈਂ ਬੇਟੇ ਦੀ ਕੋਈ ਪ੍ਰੋਬਲਮ ਸੀਗੀ, ਉਸ ਕਰਕੇ ਆਈ ਸੀ। ਪਰ ਮੇਰਾ ਬੇਟਾ ਹੁਣ ਬਿਲਕੁਲ ਠੀਕ ਹੈ। ਬਾਬਾ ਜੀ ਨੇ ਮੇਰੀ ਅਰਦਾਸ ਸੁਣੀ। ਧੰਨ ਧੰਨ ਬਾਬਾ ਦੀਪ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਅੱਜ ਬਾਬਾ ਦੀਪ ਸਿੰਘ ਗੁਰਦੁਆਰੇ?
ਹਾਂਜੀ ਸਰ, ਮੈਂ ਇੱਥੇ ਬਾਬਾ ਦੀਪ ਸਿੰਘ ਜੀ ਗੁਰਦੁਆਰੇ ਆਪ ਵੀ ਆਉਂਦੀ ਹਾਂ, ਹੋਰਾਂ ਨੂੰ ਵੀ ਰੈਕਮੈਂਡ ਕਰਦੀ ਹਾਂ। ਜਿਹੜਾ ਵੀ ਇੱਥੇ ਆਂਦਾ, ਉਹਦੀ ਹਰੇਕ ਮਨੋਕਾਮਨਾ ਪੂਰੀ ਹੁੰਦੀ ਹੈ। ਸਾਨੂੰ ਚਾਹੀਦਾ ਕਿ ਇੱਥੇ ਸਭ ਨੂੰ ਬਾਬਾ ਦੀਪ ਸਿੰਘ ਜੀ ਦੇ ਆਉਣਾ ਚਾਹੀਦਾ ਹੈ। ਜੇ ਕੋਈ ਬਿਮਾਰ ਹੈ ਜਾਂ ਕਿੱਦਾਂ ਵੀ ਹੈ, ਜਿਹੜੇ ਡਾਕਟਰਾਂ ਕੋਲੋਂ ਜਾ ਕੇ ਠੀਕ ਨਹੀਂ ਹੁੰਦੇ, ਇੱਥੇ ਆ ਕੇ ਪੰਜ ਚੁਪਹਿਰਿਆਂ ਦੇ ਵਿੱਚ ਹੀ ਉਹਨਾਂ ਨੂੰ ਫਰਕ ਪਤਾ ਲੱਗ ਜਾਂਦਾ ਹੈ, ਉਹ ਪ੍ਰੋਪਰ ਠੀਕ ਹੋ ਜਾਂਦੇ ਨੇ। ਸਾਨੂੰ ਸਭ ਨੂੰ ਇੱਥੇ ਆਉਣਾ ਚਾਹੀਦਾ ਹੈ। ਚਾਹੇ ਆਪਣੇ ਘਰੇ ਕੋਈ ਆਪਣੇ ਘਰੇ ਗਰੀਬ ਹੈ, ਜਿੱਦਾਂ ਮਰਜ਼ੀ ਹੈ, ਜੇ ਇੱਥੇ ਆਉਣ ਲੱਗ ਜਾਵੇ ਤਾਂ ਉਹਦੇ ਘਰੇ ਗੱਡੀਆਂ, ਕਾਰਾਂ ਸਭ ਮਿਲਦਾ ਉਹਨੂੰ। ਤਾਂ ਮੈਨੂੰ ਖੁਦ ਨੂੰ ਮਤਲਬ ਮੇਰੀ ਫਰੈਂਡ ਸੀਗੀ, ਉਹ ਬਿਮਾਰ ਸੀਗੀ, ਉਹ ਠੀਕ ਨਹੀਂ ਹੋ ਰਹੀ ਸੀਗੀ, ਇੱਥੇ ਆਈ ਹੈ, ਪੰਜਵੇਂ ਚੁਪਹਿਰੇ 'ਚ ਹੀ ਉਹਦੀ ਰਿਪੋਰਟ ਹੈ ਜਿਹੜੀ ਕਿ ਉਹ ਨੋਰਮਲ ਆ ਗਈ ਹੈ। ਸਾਨੂੰ ਇੱਥੇ ਆਉਣਾ ਚਾਹੀਦਾ ਸਭ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਾਬਾ ਦੀਪ ਸਿੰਘ ਜੀ ਦੇ ਦਰ ਤੋਂ ਕੁਛ 3-4 ਮਹੀਨਿਆਂ ਤੋਂ ਆ ਰਹੇ ਹਾਂ, ਪਰ ਮੈਂ ਬੇਟੇ ਦੀ ਕੋਈ ਪ੍ਰੋਬਲਮ ਸੀਗੀ, ਉਸ ਕਰਕੇ ਆਈ ਸੀ। ਪਰ ਮੇਰਾ ਬੇਟਾ ਹੁਣ ਬਿਲਕੁਲ ਠੀਕ ਹੈ। ਬਾਬਾ ਜੀ ਨੇ ਮੇਰੀ ਅਰਦਾਸ ਸੁਣੀ। ਧੰਨ ਧੰਨ ਬਾਬਾ ਦੀਪ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਅੱਜ ਬਾਬਾ ਦੀਪ ਸਿੰਘ ਗੁਰਦੁਆਰੇ?
ਹਾਂਜੀ ਸਰ, ਮੈਂ ਇੱਥੇ ਬਾਬਾ ਦੀਪ ਸਿੰਘ ਜੀ ਗੁਰਦੁਆਰੇ ਆਪ ਵੀ ਆਉਂਦੀ ਹਾਂ, ਹੋਰਾਂ ਨੂੰ ਵੀ ਰੈਕਮੈਂਡ ਕਰਦੀ ਹਾਂ। ਜਿਹੜਾ ਵੀ ਇੱਥੇ ਆਂਦਾ, ਉਹਦੀ ਹਰੇਕ ਮਨੋਕਾਮਨਾ ਪੂਰੀ ਹੁੰਦੀ ਹੈ। ਸਾਨੂੰ ਚਾਹੀਦਾ ਕਿ ਇੱਥੇ ਸਭ ਨੂੰ ਬਾਬਾ ਦੀਪ ਸਿੰਘ ਜੀ ਦੇ ਆਉਣਾ ਚਾਹੀਦਾ ਹੈ। ਜੇ ਕੋਈ ਬਿਮਾਰ ਹੈ ਜਾਂ ਕਿੱਦਾਂ ਵੀ ਹੈ, ਜਿਹੜੇ ਡਾਕਟਰਾਂ ਕੋਲੋਂ ਜਾ ਕੇ ਠੀਕ ਨਹੀਂ ਹੁੰਦੇ, ਇੱਥੇ ਆ ਕੇ ਪੰਜ ਚੁਪਹਿਰਿਆਂ ਦੇ ਵਿੱਚ ਹੀ ਉਹਨਾਂ ਨੂੰ ਫਰਕ ਪਤਾ ਲੱਗ ਜਾਂਦਾ ਹੈ, ਉਹ ਪ੍ਰੋਪਰ ਠੀਕ ਹੋ ਜਾਂਦੇ ਨੇ। ਸਾਨੂੰ ਸਭ ਨੂੰ ਇੱਥੇ ਆਉਣਾ ਚਾਹੀਦਾ ਹੈ। ਚਾਹੇ ਆਪਣੇ ਘਰੇ ਕੋਈ ਆਪਣੇ ਘਰੇ ਗਰੀਬ ਹੈ, ਜਿੱਦਾਂ ਮਰਜ਼ੀ ਹੈ, ਜੇ ਇੱਥੇ ਆਉਣ ਲੱਗ ਜਾਵੇ ਤਾਂ ਉਹਦੇ ਘਰੇ ਗੱਡੀਆਂ, ਕਾਰਾਂ ਸਭ ਮਿਲਦਾ ਉਹਨੂੰ। ਤਾਂ ਮੈਨੂੰ ਖੁਦ ਨੂੰ ਮਤਲਬ ਮੇਰੀ ਫਰੈਂਡ ਸੀਗੀ, ਉਹ ਬਿਮਾਰ ਸੀਗੀ, ਉਹ ਠੀਕ ਨਹੀਂ ਹੋ ਰਹੀ ਸੀਗੀ, ਇੱਥੇ ਆਈ ਹੈ, ਪੰਜਵੇਂ ਚੁਪਹਿਰੇ 'ਚ ਹੀ ਉਹਦੀ ਰਿਪੋਰਟ ਹੈ ਜਿਹੜੀ ਕਿ ਉਹ ਨੋਰਮਲ ਆ ਗਈ ਹੈ। ਸਾਨੂੰ ਇੱਥੇ ਆਉਣਾ ਚਾਹੀਦਾ ਸਭ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਾਬਾ ਦੀਪ ਸਿੰਘ ਜੀ ਦੇ ਦਰ ਤੋਂ ਕੁਛ 3-4 ਮਹੀਨਿਆਂ ਤੋਂ ਆ ਰਹੇ ਹਾਂ, ਪਰ ਮੈਂ ਬੇਟੇ ਦੀ ਕੋਈ ਪ੍ਰੋਬਲਮ ਸੀਗੀ, ਉਸ ਕਰਕੇ ਆਈ ਸੀ। ਪਰ ਮੇਰਾ ਬੇਟਾ ਹੁਣ ਬਿਲਕੁਲ ਠੀਕ ਹੈ। ਬਾਬਾ ਜੀ ਨੇ ਮੇਰੀ ਅਰਦਾਸ ਸੁਣੀ। ਧੰਨ ਧੰਨ ਬਾਬਾ ਦੀਪ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਅੱਜ ਬਾਬਾ ਦੀਪ ਸਿੰਘ ਗੁਰਦੁਆਰੇ?
ਹਾਂਜੀ ਸਰ, ਮੈਂ ਇੱਥੇ ਬਾਬਾ ਦੀਪ ਸਿੰਘ ਜੀ ਗੁਰਦੁਆਰੇ ਆਪ ਵੀ ਆਉਂਦੀ ਹਾਂ, ਹੋਰਾਂ ਨੂੰ ਵੀ ਰੈਕਮੈਂਡ ਕਰਦੀ ਹਾਂ। ਜਿਹੜਾ ਵੀ ਇੱਥੇ ਆਂਦਾ, ਉਹਦੀ ਹਰੇਕ ਮਨੋਕਾਮਨਾ ਪੂਰੀ ਹੁੰਦੀ ਹੈ। ਸਾਨੂੰ ਚਾਹੀਦਾ ਕਿ ਇੱਥੇ ਸਭ ਨੂੰ ਬਾਬਾ ਦੀਪ ਸਿੰਘ ਜੀ ਦੇ ਆਉਣਾ ਚਾਹੀਦਾ ਹੈ। ਜੇ ਕੋਈ ਬਿਮਾਰ ਹੈ ਜਾਂ ਕਿੱਦਾਂ ਵੀ ਹੈ, ਜਿਹੜੇ ਡਾਕਟਰਾਂ ਕੋਲੋਂ ਜਾ ਕੇ ਠੀਕ ਨਹੀਂ ਹੁੰਦੇ, ਇੱਥੇ ਆ ਕੇ ਪੰਜ ਚੁਪਹਿਰਿਆਂ ਦੇ ਵਿੱਚ ਹੀ ਉਹਨਾਂ ਨੂੰ ਫਰਕ ਪਤਾ ਲੱਗ ਜਾਂਦਾ ਹੈ, ਉਹ ਪ੍ਰੋਪਰ ਠੀਕ ਹੋ ਜਾਂਦੇ ਨੇ। ਸਾਨੂੰ ਸਭ ਨੂੰ ਇੱਥੇ ਆਉਣਾ ਚਾਹੀਦਾ ਹੈ। ਚਾਹੇ ਆਪਣੇ ਘਰੇ ਕੋਈ ਆਪਣੇ ਘਰੇ ਗਰੀਬ ਹੈ, ਜਿੱਦਾਂ ਮਰਜ਼ੀ ਹੈ, ਜੇ ਇੱਥੇ ਆਉਣ ਲੱਗ ਜਾਵੇ ਤਾਂ ਉਹਦੇ ਘਰੇ ਗੱਡੀਆਂ, ਕਾਰਾਂ ਸਭ ਮਿਲਦਾ ਉਹਨੂੰ। ਤਾਂ ਮੈਨੂੰ ਖੁਦ ਨੂੰ ਮਤਲਬ ਮੇਰੀ ਫਰੈਂਡ ਸੀਗੀ, ਉਹ ਬਿਮਾਰ ਸੀਗੀ, ਉਹ ਠੀਕ ਨਹੀਂ ਹੋ ਰਹੀ ਸੀਗੀ, ਇੱਥੇ ਆਈ ਹੈ, ਪੰਜਵੇਂ ਚੁਪਹਿਰੇ 'ਚ ਹੀ ਉਹਦੀ ਰਿਪੋਰਟ ਹੈ ਜਿਹੜੀ ਕਿ ਉਹ ਨੋਰਮਲ ਆ ਗਈ ਹੈ। ਸਾਨੂੰ ਇੱਥੇ ਆਉਣਾ ਚਾਹੀਦਾ ਸਭ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਾਬਾ ਦੀਪ ਸਿੰਘ ਜੀ ਦੇ ਦਰ ਤੋਂ ਕੁਛ 3-4 ਮਹੀਨਿਆਂ ਤੋਂ ਆ ਰਹੇ ਹਾਂ, ਪਰ ਮੈਂ ਬੇਟੇ ਦੀ ਕੋਈ ਪ੍ਰੋਬਲਮ ਸੀਗੀ, ਉਸ ਕਰਕੇ ਆਈ ਸੀ। ਪਰ ਮੇਰਾ ਬੇਟਾ ਹੁਣ ਬਿਲਕੁਲ ਠੀਕ ਹੈ। ਬਾਬਾ ਜੀ ਨੇ ਮੇਰੀ ਅਰਦਾਸ ਸੁਣੀ। ਧੰਨ ਧੰਨ ਬਾਬਾ ਦੀਪ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਅੱਜ ਬਾਬਾ ਦੀਪ ਸਿੰਘ ਗੁਰਦੁਆਰੇ?
ਹਾਂਜੀ ਸਰ, ਮੈਂ ਇੱਥੇ ਬਾਬਾ ਦੀਪ ਸਿੰਘ ਜੀ ਗੁਰਦੁਆਰੇ ਆਪ ਵੀ ਆਉਂਦੀ ਹਾਂ, ਹੋਰਾਂ ਨੂੰ ਵੀ ਰੈਕਮੈਂਡ ਕਰਦੀ ਹਾਂ। ਜਿਹੜਾ ਵੀ ਇੱਥੇ ਆਂਦਾ, ਉਹਦੀ ਹਰੇਕ ਮਨੋਕਾਮਨਾ ਪੂਰੀ ਹੁੰਦੀ ਹੈ। ਸਾਨੂੰ ਚਾਹੀਦਾ ਕਿ ਇੱਥੇ ਸਭ ਨੂੰ ਬਾਬਾ ਦੀਪ ਸਿੰਘ ਜੀ ਦੇ ਆਉਣਾ ਚਾਹੀਦਾ ਹੈ। ਜੇ ਕੋਈ ਬਿਮਾਰ ਹੈ ਜਾਂ ਕਿੱਦਾਂ ਵੀ ਹੈ, ਜਿਹੜੇ ਡਾਕਟਰਾਂ ਕੋਲੋਂ ਜਾ ਕੇ ਠੀਕ ਨਹੀਂ ਹੁੰਦੇ, ਇੱਥੇ ਆ ਕੇ ਪੰਜ ਚੁਪਹਿਰਿਆਂ ਦੇ ਵਿੱਚ ਹੀ ਉਹਨਾਂ ਨੂੰ ਫਰਕ ਪਤਾ ਲੱਗ ਜਾਂਦਾ ਹੈ, ਉਹ ਪ੍ਰੋਪਰ ਠੀਕ ਹੋ ਜਾਂਦੇ ਨੇ। ਸਾਨੂੰ ਸਭ ਨੂੰ ਇੱਥੇ ਆਉਣਾ ਚਾਹੀਦਾ ਹੈ। ਚਾਹੇ ਆਪਣੇ ਘਰੇ ਕੋਈ ਆਪਣੇ ਘਰੇ ਗਰੀਬ ਹੈ, ਜਿੱਦਾਂ ਮਰਜ਼ੀ ਹੈ, ਜੇ ਇੱਥੇ ਆਉਣ ਲੱਗ ਜਾਵੇ ਤਾਂ ਉਹਦੇ ਘਰੇ ਗੱਡੀਆਂ, ਕਾਰਾਂ ਸਭ ਮਿਲਦਾ ਉਹਨੂੰ। ਤਾਂ ਮੈਨੂੰ ਖੁਦ ਨੂੰ ਮਤਲਬ ਮੇਰੀ ਫਰੈਂਡ ਸੀਗੀ, ਉਹ ਬਿਮਾਰ ਸੀਗੀ, ਉਹ ਠੀਕ ਨਹੀਂ ਹੋ ਰਹੀ ਸੀਗੀ, ਇੱਥੇ ਆਈ ਹੈ, ਪੰਜਵੇਂ ਚੁਪਹਿਰੇ 'ਚ ਹੀ ਉਹਦੀ ਰਿਪੋਰਟ ਹੈ ਜਿਹੜੀ ਕਿ ਉਹ ਨੋਰਮਲ ਆ ਗਈ ਹੈ। ਸਾਨੂੰ ਇੱਥੇ ਆਉਣਾ ਚਾਹੀਦਾ ਸਭ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਾਬਾ ਦੀਪ ਸਿੰਘ ਜੀ ਦੇ ਦਰ ਤੋਂ ਕੁਛ 3-4 ਮਹੀਨਿਆਂ ਤੋਂ ਆ ਰਹੇ ਹਾਂ, ਪਰ ਮੈਂ ਬੇਟੇ ਦੀ ਕੋਈ ਪ੍ਰੋਬਲਮ ਸੀਗੀ, ਉਸ ਕਰਕੇ ਆਈ ਸੀ। ਪਰ ਮੇਰਾ ਬੇਟਾ ਹੁਣ ਬਿਲਕੁਲ ਠੀਕ ਹੈ। ਬਾਬਾ ਜੀ ਨੇ ਮੇਰੀ ਅਰਦਾਸ ਸੁਣੀ। ਧੰਨ ਧੰਨ ਬਾਬਾ ਦੀਪ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਅੱਜ ਬਾਬਾ ਦੀਪ ਸਿੰਘ ਗੁਰਦੁਆਰੇ?
ਹਾਂਜੀ ਸਰ, ਮੈਂ ਇੱਥੇ ਬਾਬਾ ਦੀਪ ਸਿੰਘ ਜੀ ਗੁਰਦੁਆਰੇ ਆਪ ਵੀ ਆਉਂਦੀ ਹਾਂ, ਹੋਰਾਂ ਨੂੰ ਵੀ ਰੈਕਮੈਂਡ ਕਰਦੀ ਹਾਂ। ਜਿਹੜਾ ਵੀ ਇੱਥੇ ਆਂਦਾ, ਉਹਦੀ ਹਰੇਕ ਮਨੋਕਾਮਨਾ ਪੂਰੀ ਹੁੰਦੀ ਹੈ। ਸਾਨੂੰ ਚਾਹੀਦਾ ਕਿ ਇੱਥੇ ਸਭ ਨੂੰ ਬਾਬਾ ਦੀਪ ਸਿੰਘ ਜੀ ਦੇ ਆਉਣਾ ਚਾਹੀਦਾ ਹੈ। ਜੇ ਕੋਈ ਬਿਮਾਰ ਹੈ ਜਾਂ ਕਿੱਦਾਂ ਵੀ ਹੈ, ਜਿਹੜੇ ਡਾਕਟਰਾਂ ਕੋਲੋਂ ਜਾ ਕੇ ਠੀਕ ਨਹੀਂ ਹੁੰਦੇ, ਇੱਥੇ ਆ ਕੇ ਪੰਜ ਚੁਪਹਿਰਿਆਂ ਦੇ ਵਿੱਚ ਹੀ ਉਹਨਾਂ ਨੂੰ ਫਰਕ ਪਤਾ ਲੱਗ ਜਾਂਦਾ ਹੈ, ਉਹ ਪ੍ਰੋਪਰ ਠੀਕ ਹੋ ਜਾਂਦੇ ਨੇ। ਸਾਨੂੰ ਸਭ ਨੂੰ ਇੱਥੇ ਆਉਣਾ ਚਾਹੀਦਾ ਹੈ। ਚਾਹੇ ਆਪਣੇ ਘਰੇ ਕੋਈ ਆਪਣੇ ਘਰੇ ਗਰੀਬ ਹੈ, ਜਿੱਦਾਂ ਮਰਜ਼ੀ ਹੈ, ਜੇ ਇੱਥੇ ਆਉਣ ਲੱਗ ਜਾਵੇ ਤਾਂ ਉਹਦੇ ਘਰੇ ਗੱਡੀਆਂ, ਕਾਰਾਂ ਸਭ ਮਿਲਦਾ ਉਹਨੂੰ। ਤਾਂ ਮੈਨੂੰ ਖੁਦ ਨੂੰ ਮਤਲਬ ਮੇਰੀ ਫਰੈਂਡ ਸੀਗੀ, ਉਹ ਬਿਮਾਰ ਸੀਗੀ, ਉਹ ਠੀਕ ਨਹੀਂ ਹੋ ਰਹੀ ਸੀਗੀ, ਇੱਥੇ ਆਈ ਹੈ, ਪੰਜਵੇਂ ਚੁਪਹਿਰੇ 'ਚ ਹੀ ਉਹਦੀ ਰਿਪੋਰਟ ਹੈ ਜਿਹੜੀ ਕਿ ਉਹ ਨੋਰਮਲ ਆ ਗਈ ਹੈ। ਸਾਨੂੰ ਇੱਥੇ ਆਉਣਾ ਚਾਹੀਦਾ ਸਭ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਾਬਾ ਦੀਪ ਸਿੰਘ ਜੀ ਦੇ ਦਰ ਤੋਂ ਕੁਛ 3-4 ਮਹੀਨਿਆਂ ਤੋਂ ਆ ਰਹੇ ਹਾਂ, ਪਰ ਮੈਂ ਬੇਟੇ ਦੀ ਕੋਈ ਪ੍ਰੋਬਲਮ ਸੀਗੀ, ਉਸ ਕਰਕੇ ਆਈ ਸੀ। ਪਰ ਮੇਰਾ ਬੇਟਾ ਹੁਣ ਬਿਲਕੁਲ ਠੀਕ ਹੈ। ਬਾਬਾ ਜੀ ਨੇ ਮੇਰੀ ਅਰਦਾਸ ਸੁਣੀ। ਧੰਨ ਧੰਨ ਬਾਬਾ ਦੀਪ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਅੱਜ ਬਾਬਾ ਦੀਪ ਸਿੰਘ ਗੁਰਦੁਆਰੇ?
ਹਾਂਜੀ ਸਰ, ਮੈਂ ਇੱਥੇ ਬਾਬਾ ਦੀਪ ਸਿੰਘ ਜੀ ਗੁਰਦੁਆਰੇ ਆਪ ਵੀ ਆਉਂਦੀ ਹਾਂ, ਹੋਰਾਂ ਨੂੰ ਵੀ ਰੈਕਮੈਂਡ ਕਰਦੀ ਹਾਂ। ਜਿਹੜਾ ਵੀ ਇੱਥੇ ਆਂਦਾ, ਉਹਦੀ ਹਰੇਕ ਮਨੋਕਾਮਨਾ ਪੂਰੀ ਹੁੰਦੀ ਹੈ। ਸਾਨੂੰ ਚਾਹੀਦਾ ਕਿ ਇੱਥੇ ਸਭ ਨੂੰ ਬਾਬਾ ਦੀਪ ਸਿੰਘ ਜੀ ਦੇ ਆਉਣਾ ਚਾਹੀਦਾ ਹੈ। ਜੇ ਕੋਈ ਬਿਮਾਰ ਹੈ ਜਾਂ ਕਿੱਦਾਂ ਵੀ ਹੈ, ਜਿਹੜੇ ਡਾਕਟਰਾਂ ਕੋਲੋਂ ਜਾ ਕੇ ਠੀਕ ਨਹੀਂ ਹੁੰਦੇ, ਇੱਥੇ ਆ ਕੇ ਪੰਜ ਚੁਪਹਿਰਿਆਂ ਦੇ ਵਿੱਚ ਹੀ ਉਹਨਾਂ ਨੂੰ ਫਰਕ ਪਤਾ ਲੱਗ ਜਾਂਦਾ ਹੈ, ਉਹ ਪ੍ਰੋਪਰ ਠੀਕ ਹੋ ਜਾਂਦੇ ਨੇ। ਸਾਨੂੰ ਸਭ ਨੂੰ ਇੱਥੇ ਆਉਣਾ ਚਾਹੀਦਾ ਹੈ। ਚਾਹੇ ਆਪਣੇ ਘਰੇ ਕੋਈ ਆਪਣੇ ਘਰੇ ਗਰੀਬ ਹੈ, ਜਿੱਦਾਂ ਮਰਜ਼ੀ ਹੈ, ਜੇ ਇੱਥੇ ਆਉਣ ਲੱਗ ਜਾਵੇ ਤਾਂ ਉਹਦੇ ਘਰੇ ਗੱਡੀਆਂ, ਕਾਰਾਂ ਸਭ ਮਿਲਦਾ ਉਹਨੂੰ। ਤਾਂ ਮੈਨੂੰ ਖੁਦ ਨੂੰ ਮਤਲਬ ਮੇਰੀ ਫਰੈਂਡ ਸੀਗੀ, ਉਹ ਬਿਮਾਰ ਸੀਗੀ, ਉਹ ਠੀਕ ਨਹੀਂ ਹੋ ਰਹੀ ਸੀਗੀ, ਇੱਥੇ ਆਈ ਹੈ, ਪੰਜਵੇਂ ਚੁਪਹਿਰੇ 'ਚ ਹੀ ਉਹਦੀ ਰਿਪੋਰਟ ਹੈ ਜਿਹੜੀ ਕਿ ਉਹ ਨੋਰਮਲ ਆ ਗਈ ਹੈ। ਸਾਨੂੰ ਇੱਥੇ ਆਉਣਾ ਚਾਹੀਦਾ ਸਭ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਾਬਾ ਦੀਪ ਸਿੰਘ ਜੀ ਦੇ ਦਰ ਤੋਂ ਕੁਛ 3-4 ਮਹੀਨਿਆਂ ਤੋਂ ਆ ਰਹੇ ਹਾਂ, ਪਰ ਮੈਂ ਬੇਟੇ ਦੀ ਕੋਈ ਪ੍ਰੋਬਲਮ ਸੀਗੀ, ਉਸ ਕਰਕੇ ਆਈ ਸੀ। ਪਰ ਮੇਰਾ ਬੇਟਾ ਹੁਣ ਬਿਲਕੁਲ ਠੀਕ ਹੈ। ਬਾਬਾ ਜੀ ਨੇ ਮੇਰੀ ਅਰਦਾਸ ਸੁਣੀ। ਧੰਨ ਧੰਨ ਬਾਬਾ ਦੀਪ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਅੱਜ ਬਾਬਾ ਦੀਪ ਸਿੰਘ ਗੁਰਦੁਆਰੇ?
ਹਾਂਜੀ ਸਰ, ਮੈਂ ਇੱਥੇ ਬਾਬਾ ਦੀਪ ਸਿੰਘ ਜੀ ਗੁਰਦੁਆਰੇ ਆਪ ਵੀ ਆਉਂਦੀ ਹਾਂ, ਹੋਰਾਂ ਨੂੰ ਵੀ ਰੈਕਮੈਂਡ ਕਰਦੀ ਹਾਂ। ਜਿਹੜਾ ਵੀ ਇੱਥੇ ਆਂਦਾ, ਉਹਦੀ ਹਰੇਕ ਮਨੋਕਾਮਨਾ ਪੂਰੀ ਹੁੰਦੀ ਹੈ। ਸਾਨੂੰ ਚਾਹੀਦਾ ਕਿ ਇੱਥੇ ਸਭ ਨੂੰ ਬਾਬਾ ਦੀਪ ਸਿੰਘ ਜੀ ਦੇ ਆਉਣਾ ਚਾਹੀਦਾ ਹੈ। ਜੇ ਕੋਈ ਬਿਮਾਰ ਹੈ ਜਾਂ ਕਿੱਦਾਂ ਵੀ ਹੈ, ਜਿਹੜੇ ਡਾਕਟਰਾਂ ਕੋਲੋਂ ਜਾ ਕੇ ਠੀਕ ਨਹੀਂ ਹੁੰਦੇ, ਇੱਥੇ ਆ ਕੇ ਪੰਜ ਚੁਪਹਿਰਿਆਂ ਦੇ ਵਿੱਚ ਹੀ ਉਹਨਾਂ ਨੂੰ ਫਰਕ ਪਤਾ ਲੱਗ ਜਾਂਦਾ ਹੈ, ਉਹ ਪ੍ਰੋਪਰ ਠੀਕ ਹੋ ਜਾਂਦੇ ਨੇ। ਸਾਨੂੰ ਸਭ ਨੂੰ ਇੱਥੇ ਆਉਣਾ ਚਾਹੀਦਾ ਹੈ। ਚਾਹੇ ਆਪਣੇ ਘਰੇ ਕੋਈ ਆਪਣੇ ਘਰੇ ਗਰੀਬ ਹੈ, ਜਿੱਦਾਂ ਮਰਜ਼ੀ ਹੈ, ਜੇ ਇੱਥੇ ਆਉਣ ਲੱਗ ਜਾਵੇ ਤਾਂ ਉਹਦੇ ਘਰੇ ਗੱਡੀਆਂ, ਕਾਰਾਂ ਸਭ ਮਿਲਦਾ ਉਹਨੂੰ। ਤਾਂ ਮੈਨੂੰ ਖੁਦ ਨੂੰ ਮਤਲਬ ਮੇਰੀ ਫਰੈਂਡ ਸੀਗੀ, ਉਹ ਬਿਮਾਰ ਸੀਗੀ, ਉਹ ਠੀਕ ਨਹੀਂ ਹੋ ਰਹੀ ਸੀਗੀ, ਇੱਥੇ ਆਈ ਹੈ, ਪੰਜਵੇਂ ਚੁਪਹਿਰੇ 'ਚ ਹੀ ਉਹਦੀ ਰਿਪੋਰਟ ਹੈ ਜਿਹੜੀ ਕਿ ਉਹ ਨੋਰਮਲ ਆ ਗਈ ਹੈ। ਸਾਨੂੰ ਇੱਥੇ ਆਉਣਾ ਚਾਹੀਦਾ ਸਭ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਾਬਾ ਦੀਪ ਸਿੰਘ ਜੀ ਦੇ ਦਰ ਤੋਂ ਕੁਛ 3-4 ਮਹੀਨਿਆਂ ਤੋਂ ਆ ਰਹੇ ਹਾਂ, ਪਰ ਮੈਂ ਬੇਟੇ ਦੀ ਕੋਈ ਪ੍ਰੋਬਲਮ ਸੀਗੀ, ਉਸ ਕਰਕੇ ਆਈ ਸੀ। ਪਰ ਮੇਰਾ ਬੇਟਾ ਹੁਣ ਬਿਲਕੁਲ ਠੀਕ ਹੈ। ਬਾਬਾ ਜੀ ਨੇ ਮੇਰੀ ਅਰਦਾਸ ਸੁਣੀ। ਧੰਨ ਧੰਨ ਬਾਬਾ ਦੀਪ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਅੱਜ ਬਾਬਾ ਦੀਪ ਸਿੰਘ ਗੁਰਦੁਆਰੇ?
ਤੁਸੀਂ ਅੱਜ ਬਾਬਾ ਦੀਪ ਸਿੰਘ ਗੁਰਦੁਆਰੇ?
ਹਾਂਜੀ ਸਰ, ਮੈਂ ਇੱਥੇ ਬਾਬਾ ਦੀਪ ਸਿੰਘ ਜੀ ਗੁਰਦੁਆਰੇ ਆਪ ਵੀ ਆਉਂਦੀ ਹਾਂ, ਹੋਰਾਂ ਨੂੰ ਵੀ ਰੈਕਮੈਂਡ ਕਰਦੀ ਹਾਂ। ਜਿਹੜਾ ਵੀ ਇੱਥੇ ਆਉਂਦਾ, ਉਹਦੀ ਹਰੇਕ ਮਨੋਕਾਮਨਾ ਪੂਰੀ ਹੁੰਦੀ ਹੈ। ਸਾਨੂੰ ਚਾਹੀਦਾ ਕਿ ਇੱਥੇ ਸਭ ਨੂੰ ਬਾਬਾ ਦੀਪ ਸਿੰਘ ਜੀ ਦੇ ਆਉਣਾ ਚਾਹੀਦਾ ਹੈ। ਜੇ ਕੋਈ ਬਿਮਾਰ ਹੈ ਜਾਂ ਕਿੱਦਾਂ ਵੀ ਹੈ, ਜਿਹੜੇ ਡਾਕਟਰਾਂ ਕੋਲੋਂ ਜਾ ਕੇ ਠੀਕ ਨਹੀਂ ਹੁੰਦੇ, ਇੱਥੇ ਆ ਕੇ ਪੰਜ ਚੁਪਹਿਰਿਆਂ ਦੇ ਵਿੱਚ ਹੀ ਉਹਨਾਂ ਨੂੰ ਫਰਕ ਪਤਾ ਲੱਗ ਜਾਂਦਾ ਹੈ, ਉਹ ਪ੍ਰੋਪਰ ਠੀਕ ਹੋ ਜਾਂਦੇ ਨੇ। ਸਾਨੂੰ ਸਭ ਨੂੰ ਇੱਥੇ ਆਉਣਾ ਚਾਹੀਦਾ ਹੈ, ਚਾਹੇ ਆਪਣੇ ਘਰੇ ਕੋਈ ਆਪਣੇ ਘਰੇ ਗਰੀਬ ਹੈ, ਜਿੱਦਾਂ ਮਰਜ਼ੀ ਹੈ, ਜੇ ਇੱਥੇ ਆਉਣ ਲੱਗ ਜਾਵੇ ਤਾਂ ਉਹਦੇ ਘਰੇ ਗੱਡੀਆਂ, ਕਾਰਾਂ ਸਭ ਮਿਲਦਾ ਉਹਨੂੰ। ਤਾਂ ਮੈਨੂੰ ਖੁਦ ਨੂੰ ਮਤਲਬ ਮੇਰੀ ਫਰੈਂਡ ਸੀਗੀ, ਉਹ ਬਿਮਾਰ ਸੀਗੀ, ਉਹ ਠੀਕ ਨਹੀਂ ਹੋ ਰਹੀ ਸੀਗੀ, ਇੱਥੇ ਆਈ ਹੈ, ਪੰਜਵੇਂ ਚੁਪਹਿਰੇ 'ਚ ਹੀ ਉਹਦੀ ਰਿਪੋਰਟ ਹੈ ਜਿਹੜੀ ਕਿ ਉਹ ਨੋਰਮਲ ਆ ਗਈ ਹੈ। ਸਾਨੂੰ ਇੱਥੇ ਆਉਣਾ ਚਾਹੀਦਾ ਸਭ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।